ਆਪਣਾ ਨਾਮ ਹਿੰਮਤ ਦੱਸਦਾ, ਮਾਂ ਦਾ ਨਾਂ ਕੁੰਤੀ ਦੱਸਦਾ, ਪਿਤਾ ਦਾ ਨਾਂ ਜੋਰਾ ਸਿੰਘ ਦੱਸਦਾ। ਬਾਈ ਕਸ਼ਮੀਰ ਨਗਰ ਦਾ ਰਹਿਣ ਵਾਲਾ ਕਹਿੰਦਾ ਮੈਂ ਲੁਧਿਆਣੇ ਦਾ। ਇਹਦੇ ਪਰਿਵਾਰਕ ਮੈਂਬਰ ਜੇ ਸਾਡੀ ਵੀਡੀਓ ਦੇਖਦੇ ਆ ਤਾਂ ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ, ਇਹ ਦੋਨਾਂ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ।
ਨਾਮ ਕੀ ਹੈ ਤੇਰਾ?
ਮੇਰਾ ਨਾਂ ਹਿੰਮਤ ਕੁਮਾਰ ਜੀ। ਮਾਂ ਬਾਪ ਮੇਰੇ ਹੁਣ ਪੂਰੇ ਹੋ ਗਏ ਜੀ।
ਪੂਰੇ ਹੋ ਗਏ। ਭਰਾ ਭੈਣ?
ਭਰਾ ਭੈਣ ਵੀ ਪਤਾ ਨਹੀਂ ਕਿੱਥੇ, ਵਿਆਹ ਵਿਊਹ ਕਰਤੇ ਉਹਨਾਂ ਦੇ ਪੂਰੇ ਹੀ ਹੋ ਗਏ।
ਰੋਟੀ ਰੋਟੀ ਕਿੱਥੋਂ ਖਾਣਾ?
ਰੋਟੀ ਰੂਟੀ ਇਹ ਵੀ ਸੜਕਾਂ ਤੋਂ ਚੱਕ ਚੁੱਕ ਕੇ ਖਾਈਦਾ ਜੀ।
ਕਿਉਂ ਸੜਕਾਂ ਤੋਂ ਚੱਕ ਕੇ ਖਾਣਾ, ਦੱਸ?
ਬਸ ਏਦਾਂ ਹੀ ਜੀ।
ਚੰਗਾ ਬੰਦਾ ਯਾਰ, ਦੱਸ।
ਸੜਕ।
भाई नमस्ते, इधर देखो मेरी तरफ, इधर ए भाई मेरी तरफ देखो, इधर देखो मेरी तरफ पूरा। क्या नाम है तुम्हारा? है है क्या नाम है?
ਹੂੰ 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 ਹਿੰਮਤ।
ਉੱਚੀ ਬੋਲੋ, ਸੁਣਾਈ ਨਹੀਂ। ਹੈ ਹਿੰਮਤ। ਹਿੰਮਤ ਕਿੱਥੋਂ ਦਾ ਰਹਿਣ ਵਾਲਾ ਤੂੰ?
ਮੈਂ ਕਸ਼ਮੀਰ ਨਗਰ।
ਕਸ਼ਮੀਰ ਦਾ?
ਹਾਂਜੀ।
ਕਸ਼ਮੀਰ ਕਿੱਥੇ
ਕਸ਼ਮੀਰ ਨਗਰ।
ਹੈ?
ਕਸ਼ਮੀਰ ਨਗਰ।
ਕਸ਼ਮੀਰ ਨਗਰ, ਠੀਕ ਆ।
ਹੂੰ।
ਇਹ ਕਿੱਥੇ ਕੁ ਪੈਂਦਾ, ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ ਇਲਾਕਾ?
ਇਹ ਪੈਂਦਾ ਪੰਜ ਨੰਬਰ ਗਲੀ, ਪੰਜ ਨੰਬਰ ਗਲੀ 'ਚ ਪੈਂਦਾ।
ਹੈ ਪੰਜ ਨੰਬਰ ਗਲੀ 'ਚ ਪੈਂਦਾ? ਨਹੀਂ, ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ ਜ਼ਿਲ੍ਹਾ?
ਜੀ ਪੱਕਾ ਕੱਚਾ ਨਾਮ ਹੀਰੋ ਹੈ, ਪੱਕਾ ਨਾਮ ਉਹ ਹਿੰਮਤ।
ਕੱਚਾ ਨਾਂ ਕੀ ਆ? ਹੀਰੋ ਆ। ਹਿੰਮਤ ਸਿੰਘ।
ਹਾਂਜੀ।
ਹਿੰਮਤ ਸਿੰਘ, ਠੀਕ।
ਹਾਂਜੀ।
ਹਿੰਮਤ, ਤੇਰੀ ਆਹ ਹਾਲਤ ਕਾਹਤੋਂ ਹੋਈ ਪਈ ਏਦਾਂ ਯਾਰ? ਕਿੰਨਾ ਪੜ੍ਹਿਆ ਤੂੰ?
ਮੈਂ ਕੁਛ ਨਹੀਂ ਪੜ੍ਹਿਆ ਦੁਪਹਿਰ ਤੱਕ।
ਨਾ ਯਾਰ, ਪੜ੍ਹਿਆ, ਸਕੂਲੇ ਜਾਂਦਾ ਹੁੰਦਾ ਸੀ ਭੋਲੇ ਉਹਨਾਂ ਦੇ ਨਾਲ। ਲੈ ਮੈਨੂੰ ਪਤਾ ਸਾਰਾ, ਬਿੱਕਰ ਕੇ ਭੋਲੇ ਨਾਲ ਪੜ੍ਹਦਾ ਸੀ ਤੂੰ।
ਦੁਪਹਿਰ ਦੁਪਹਿਰ
ਹੈਂ, ਕਿਹੜੇ ਸਕੂਲੇ ਪੜ੍ਹਦਾ ਸੀ? ਹੈਂ,
ਦੁਪਹਿਰ ਤੱਕ ਪੜ੍ਹ ਕੇ ਆਇਆ ਵਿਵੇਕਾਨੰਦ ਸਕੂਲ।
ਬ੍ਰੇਕਾਂ ਲੱਗ ਲੱਗ ਵਿਵੇਕਾਨੰਦ ਸੀ।
ਹਾਂਜੀ।
ਕਿੰਨਾ ਪੜ੍ਹਿਆ ਸੀ?
ਦੁਪਹਿਰ ਤੱਕ ਹੀ ਮੈਂ ਪੜ੍ਹਿਆ
ਦੁਪਹਿਰ ਤੱਕ ਹੀ ਪੜ੍ਹਿਆ, ਸ਼ਾਮ ਨੂੰ ਘਰੇ ਆ ਗਿਆ ਫਿਰ। ਠੀਕ ਆ। ਆ ਤੂੰ ਕੱਲ ਉੱਥੇ ਲਿਖਾਇਆ ਸੀ ਨਾ ਦਸੂਹਾ ਮੁਕੇਰੀਆਂ, ਘਰ ਵਾਲੀ ਦਾ ਨਾਂ ਜੱਸੀ ਹੈ ਤੇਰੀ ਦਾ ਨਾਂ?
ਹਾਂਜੀ।
ਹੂੰ। ਇਹ ਭੱਟੀਆਂ ਪਿੰਡ ਰਹਿੰਦੀ ਆ?
ਪਟਨਾ ਪਿੰਡ।
ਭੱਟੀਆਂ ਪਿੰਡ ਕਿੱਥੇ ਆ ਇਹ, ਕਿਹੜੇ ਜ਼ਿਲ੍ਹੇ ਦਾ?
ਇਹ ਮੈਂ ਛੋਟੇ
ਸਹੁਰੇ ਤੇਰੇ ਕਿਹੜੇ ਜ਼ਿਲ੍ਹੇ ਚ ਆ?
ਉੱਧਰ ਹੀ ਸੀ, ਭੱਟੀਆਂ ਪਿੰਡ ਵੱਲ ਸੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨੌਜਵਾਨ ਵੀਰ ਆ, ਆਪਣਾ ਨਾਮ ਹਿੰਮਤ ਦੱਸਦਾ, ਮਾਂ ਦਾ ਨਾਂ ਕੁੰਤੀ ਦੱਸਦਾ, ਪਿਤਾ ਦਾ ਨਾਂ ਜੋਰਾ ਸਿੰਘ ਦੱਸਦਾ ਤੇ ਆਪਣੀ ਵਾਈਫ ਦਾ ਨਾਂ ਜੱਸੀ ਦੱਸਦਾ ਵਾ। ਕਹਿੰਦਾ ਮੇਰਾ ਵਿਆਹ ਹੋਇਆ ਸੀ, ਇੱਕ ਬੱਚਾ ਵੀ ਹੈ, ਡਿਵੋਰਸ ਹੋ ਗਿਆ ਮੇਰੀ ਵਾਈਫ ਨਾਲ। ਆਪਣੀ ਭੈਣ ਵੀ ਦੱਸਦਾ ਇੱਕ, ਇੱਕ ਭਰਾ ਵੀ ਦੱਸਦਾ ਬਾਈ।
ਬਾਈ ਕਸ਼ਮੀਰ ਨਗਰ ਦਾ ਰਹਿਣ ਵਾਲਾ ਕਹਿੰਦਾ ਮੈਂ ਲੁਧਿਆਣੇ ਦਾ। ਤੇ ਜੇ ਕੋਈ ਇਹਨੂੰ ਵੀਰ ਨੂੰ ਪਛਾਣਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਅਸੀਂ ਵੀ ਹੁਣ ਕਸ਼ਮੀਰ ਨਗਰ ਪਤਾ ਕਰਾਂਗੇ। ਵੈਸੇ ਕੱਲ੍ਹ ਵੀ ਸਾਡੀ ਟੀਮ ਨੇ ਪਤਾ ਕੀਤਾ ਸੀਗਾ, ਪਰ ਕੁਝ ਪਤਾ ਨਹੀਂ ਲੱਗਿਆ। ਦਰੇਸੀ ਗਰਾਊਂਡ ਕੋਲੋਂ ਲੁਧਿਆਣੇ ਤੋਂ, ਜਿਹੜਾ ਸਾਡਾ ਲੁਧਿਆਣੇ ਦਾ ਪੁਰਾਣਾ ਬਾਜ਼ਾਰ ਆ, ਉੱਥੋਂ ਇਹ ਵੀਰ ਕੱਲ੍ਹ ਮਿਲਿਆ। ਆਹੀ ਹਾਲਤ ਦੇ ਵਿੱਚ ਵੀਰਾ ਉੱਥੇ ਘੁੰਮਦਾ ਸੀਗਾ। ਔਰ ਫਿਰ ਅਤੁਲ ਕੁਮਾਰ ਸਾਹਨੀ ਆ ਜਿਹੜਾ ਸਾਡਾ ਟੀਮ ਮੈਂਬਰ ਆ ਵੀਰ, ਉੱਥੇ ਹੌਜ਼ਰੀ ਦਾ ਕੰਮ ਕਰਦਾ ਵੀਰ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਅਸੀਂ ਕੱਲ੍ਹ ਬਾਹਰ ਗਏ ਹੋਏ ਸੀ ਫਿਰੋਜ਼ਪੁਰ, ਕਿਉਂਕਿ ਉੱਧਰ ਆਪਾਂ ਹੜ੍ਹਾਂ ਦੇ ਮਾਰ ਹੇਠ ਆਏ ਹੋਏ ਜਿਹੜੇ ਪਿੰਡ ਆ ਉਹਨਾਂ ਦੇ ਵਿੱਚੋਂ ਇੱਕ ਪਿੰਡ ਅਡਾਪਟ ਕੀਤਾ, ਜਿੱਥੇ ਉਹਦੀ ਖੇਤੀਬਾੜੀ ਵਾਹੀਯੋਗ ਜ਼ਮੀਨ ਆ ਜਿਹੜੀ ਵਾਹ ਕੇ ਬੀਜ ਕੇ ਉਹਨੂੰ ਦੁਬਾਰਾ ਮੁੜ ਸੁਰਜੀਤ ਕਰਨ ਦਾ ਜ਼ਿੰਮਾ ਚੱਕਿਆ। ਕੱਲ੍ਹ ਅਸੀਂ ਸਾਰਾ ਦਿਨ ਉੱਥੇ ਹੀ ਸੀ, ਰਾਤ ਕਾਫੀ ਲੇਟ ਆਏ ਹਾਂ। ਤੇ ਹੁਣ ਇਹ ਵੀਰ ਦੀ ਸਾਂਝ ਤੁਹਾਡੇ ਨਾਲ ਪਵਾ ਰਹੇ ਹਾਂ। ਵੀਰੇ ਹਿੰਮਤ, ਉਹ ਵੀਰੇ ਵੱਲ ਦੇਖੀ ਮਾੜਾ ਜਿਹਾ, ਜਾਣਦਾ ਵੀਰੇ ਨੂੰ? ਆਹ ਵੀਰੇ ਨੂੰ ਦੇਖੀ ਸਾਹਮਣੇ, ਆਹ ਵੀਰੇ ਨੂੰ ਜਾਣਦਾ ਹੈ? ਵੀਰੇ ਨੂੰ, ਇਹ ਵੀ ਉੱਥੋਂ ਦੇ ਕਸ਼ਮੀਰ ਨਗਰ ਦਾ। ਦੇਖਿਆ ਕਦੇ ਤੂੰ ਇਹ? ਹੁਣੇ ਪੱਗ ਬੰਨਣ ਲੱਗ ਗਿਆ, ਪਹਿਲਾਂ ਪੱਗ ਨਹੀਂ ਸੀ ਬੰਨ੍ਹਦਾ। ਇਹ ਤਿੰਨ ਨੰਬਰ ਗਲੀ ਦਾ ਵਾ। ਇਸ ਵੀਰੇ ਨੂੰ ਪਲੀਜ਼ ਪਛਾਣਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਇਹਦੇ ਪਰਿਵਾਰਕ ਮੈਂਬਰ ਜੇ ਸਾਡੀ ਵੀਡੀਓ ਦੇਖਦੇ ਆ ਤਾਂ ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਬਿਆਸੀ ਅੱਠ ਸੌ ਅੜਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ, ਇਹ ਦੋਨਾਂ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ ਤਾਂ ਜੋ ਇਹ ਵੀਰ ਦੇ ਬਾਰੇ 'ਚ ਆਪਾਂ ਨੂੰ ਕੁਝ ਪਤਾ ਲੱਗ ਸਕੇ ਕਿ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਆ ਇਹਦੀ ਜ਼ਿੰਦਗੀ ਦੇ ਵਿੱਚ, ਕਿਉਂ ਇਹ ਯੰਗ ਨੌਜਵਾਨ ਮੁੰਡਾ ਪੜ੍ਹਿਆ ਲਿਖਿਆ ਇਸ ਕੰਡੀਸ਼ਨ 'ਚ ਪਹੁੰਚ ਗਿਆ, ਜਿਹਨੂੰ ਆਪਾਂ ਹਾਲਾਤ ਨਰਕ ਵਰਗੇ ਹਾਲਾਤਾਂ ਦੀ ਗੱਲ ਕਰੀਏ। ਤੇ ਇਸ ਵੀਰ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਵੀ ਅਰਦਾਸ ਕਰਿਓ ਜੀ ਸਾਰੇ, ਵੀ ਇਹ ਵੀਰਾ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ, ਆਪਣੇ ਮਾਂ ਪਿਓ, ਭੈਣ ਭਰਾ, ਉਹਨਾਂ ਦੇ ਵਿੱਚ ਰਹਿ ਕੇ ਇੱਕ ਖੁਸ਼ੀਆਂ ਨਾਲ ਭਰਿਆ ਜੀਵਨ ਬਤੀਤ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਚੱਲ ਹਿੰਮਤ, ਉੱਠ ਖੜੀਏ, ਨਹਾਈਏ ਆਪਾਂ, ਚੱਲ ਆ ਜਾ।
ਮੇਰਾ ਨਾਮ ਤਾਂ ਅ- ਅਨਿਲ ਹੈ ਜੀ।
ਕਿੱਥੋਂ ਆਏ ਸੀਗੇ ਜੀ?
ਮੈਂ ਦਰੇਸੀਓਂ ਆਇਆ ਭਾਜੀ।
ਇਹ ਲੁਧਿਆਣੇ ਤੋਂ?
ਹਾਂਜੀ।
ਵੀਰੇ, ਕਿੱਥੇ ਮਿਲੇ ਤੁਹਾਨੂੰ ਉਹ?
ਭਾਜੀ, ਮੈਂ ਤਾਂ ਆਪਣੀ ਦੁਕਾਨ 'ਤੇ ਸੀ, ਅਤੁਲ ਭਾਜੀ ਦਾ ਫੋਨ ਆਇਆ ਮੈਨੂੰ ਤੇ ਸਬਜ਼ੀ ਮੰਡੀ ਆ ਜਾ। ਤੇ ਮੈਂ ਜਦੋਂ ਗਿਆ ਤੇ ਮੈਨੂੰ ਕਹਿੰਦੇ ਮੇਰੀ ਮਿੰਟੂ ਭਾਜੀ ਨਾਲ ਗੱਲ ਹੋਈ ਆ ਤੇ ਤੂੰ ਇਹਨਾਂ ਨੂੰ ਛੱਡਿਆ ਉੱਥੇ ਮਨੁੱਖਤਾ ਦੀ ਸੇਵਾ। ਤੇ ਮੈਂ ਭਾਜੀ ਇਹਨਾਂ ਨੂੰ ਛੱਡਣ ਆਇਆ ਵਾਂ।
ਹੋਰ ਤੁਹਾਨੂੰ ਕੋਈ ਜਾਣਦੇ ਇਹਦੇ ਬਾਰੇ ਤੁਸੀਂ?
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਜਾਣਦਾ ਤੇ ਅਤੁਲ ਭਾਜੀ ਨੂੰ ਵੀ ਨਹੀਂ ਜਾਣਦਾ। ਉੱਥੇ ਕਿਸੇ ਨੇ ਬੁਲਾਇਆ ਹੋਣਾ ਅਤੁਲ ਭਾਜੀ ਨੂੰ ਤੇ ਉਹਨਾਂ ਨੇ ਦਿਖਾਇਆ ਹੋਣਾ, ਅਤੁਲ ਭਾਜੀ ਨੇ ਦੇਖਿਆ ਵੀ ਇਹਦੀ ਹਾਲਤ ਤੇ ਉਹਨਾਂ ਨੇ ਮੈਨੂੰ ਬੁਲਾ ਕੇ ਕਹਿੰਦੇ ਆਟੋ 'ਤੇ ਬਿਠਾ ਤੇ ਇਹਨੂੰ ਉੱਥੇ ਛੱਡ ਕੇ ਆ।
ਹਾਂਜੀ।
ਤੁਸੀਂ ਦੇਖਿਆ ਕਦੇ ਪਹਿਲਾਂ ਨੂੰ?
ਨਹੀਂ, ਮੈਂ ਪਹਿਲਾਂ ਕਦੇ ਨਹੀਂ ਦੇਖਿਆ।
ਉਹਨਾਂ ਨੇ ਦੱਸਿਆ ਕੁਛ ਵੀ ਕਿੱਥੇ ਰਹਿ ਰਹੇ ਸੀਗੇ?
ਨਹੀਂ ਨਹੀਂ, ਕੁਛ ਨਹੀਂ ਦੱਸਿਆ ਨੇ, ਇੰਨਾ ਕੋਈ ਪਤਾ ਇਹ ਇੰਨਾ ਵੀ ਇਹ- ਇਹਨੂੰ ਜੇ ਕਹਿ ਦੋ ਵੀ ਉੱਠ ਜਾ, ਬੈਠ ਜਾ, ਇੰਨਾ ਕੁ ਤਾਂ ਇਹ ਸਮਝਦਾ ਵਾ।
ਸਮਝ ਆ ਗਈ।
ਹਾਂਜੀ। ਉਹਦੇ ਅਤੁਲ ਭਾਜੀ ਨੇ ਕਹਿੰਦਾ ਬੈਠ ਗੱਡੀ 'ਚ ਬਹਿ ਗਿਆ ਤੇ ਅਤੁਲ ਭਾਜੀ ਕਹਿੰਦੇ ਵੀ ਇਹਨੂੰ ਛੱਡ ਗਿਆ ਤੇ ਇਹਨੇ ਕੋਈ ਰਸਤੇ ਤੰਗ ਨਹੀਂ ਕੀਤਾ, ਕੋਈ ਕੁਛ ਨਹੀਂ।
ਕੋਈ ਗੱਲਬਾਤ ਕੀਤੀ ਹੈ ਜੀ?
ਨਹੀਂ, ਕੁਛ ਨਹੀਂ ਕੀਤਾ ਇਹਨੇ, ਗੱਲਬਾਤ ਨਾਲ ਤੰਗ ਕੀਤਾ ਵੀ ਮੈਂ ਰੋਕ ਜਾਂ ਮੈਂ ਕੁਛ ਕਰਨਾ। ਮੈਂ ਜਿੱਦਾਂ ਇਹਨੂੰ ਕਿਹਾ ਬੈਠਾ, ਉੱਥੋਂ ਇੱਥੇ ਤੱਕ ਬੈਠਾ ਰਿਹਾ। ਹੁਣ ਆਪਾਂ ਇਹਨੂੰ ਗੱਡੀ ਤੋਂ ਉਤਾਰਿਆ ਤੇ ਇੱਥੇ ਗਿਆ ਬਹਿ ਜਾ, ਬਹਿ ਗਿਆ। ਹਾਂਜੀ।
ਕੋਈ ਹੋਰ ਉਹਨਾਂ ਨੂੰ ਦੱਸਿਆ ਕੋਈ ਸੱਟ ਫੇਟ ਤਾਂ ਨਹੀਂ ਉਹਨਾਂ ਨੂੰ?
ਨਹੀਂ ਨਹੀਂ, ਇਹਦੇ ਕੋਈ ਸੱਟ ਪੇਟ ਨਹੀਂ ਹੈਗੀ।
ਹਾਂਜੀ।
ਹਿੰਮਤ ਕੁਮਾਰ। ਹਿੰਮ ਹਾਂਜੀ।
ਹਿੰਮਤ ਕੁਮਾਰ। ਹਿੰਮਤ ਕੁਮਾਰ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਜੀ ਦਸੂਹਾ ਮੁਕੇਰੀਆਂ ਦਾ ਰਹਿਣ ਵਾਲਾ ਅਤੇ ਕਸ਼ਮੀਰ ਨਗਰ ਮੇਰਾ ਘਰ।
ਦਸੂਹਾ ਮੁਕੇਰੀਆਂ ਦਾ।
ਹਾਂਜੀ।
ਉੱਥੇ ਕਿੱਥੇ ਰਹਿੰਦੇ ਹੋ ਮੁਕੇਰੀਆ 'ਚ?
ਉੱਥੇ ਰਹਿੰਦੇ ਜੀ ਅਸੀਂ ਮੁਕੇਰੀਆਂ 'ਚ, ਪਤਾ ਨਹੀਂ ਕਿੱਥੇ ਕੋਈ ਪਿੰਡ ਹੈਗਾ ਭੱਟੀਆਂ, ਉੱਥੇ ਵੱਡਾ ਮਾਮਾ ਰਹਿੰਦਾ ਮੇਰਾ ਅਤੇ ਉੱਥੇ ਮੇਰਾ ਛੋਟਾ ਮਾਮਾ ਰਹਿੰਦਾ ਭੱਟੀਆਂ।
ਪਰਿਵਾਰ 'ਚ ਕੌਣ ਕੌਣ ਤੁਹਾਡੇ?
ਪਰਿਵਾਰ 'ਚ ਮੇਰਾ ਡੈਡੀ ਹੁੰਦਾ ਸੀਗਾ, ਉਹਨਾਂ ਦਾ ਭੋਗ ਪੈ ਚੁੱਕਾ।
ਡੈਡੀ ਦਾ ਕੀ ਨਾਮ ਆ?
ਯੋਗਰਾਜ।
ਮੰਮੀ ਦਾ?
ਮੰਮੀ ਦਾ ਕੁੰਤੀ ਦੇਵੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਇੱਕ ਭੈਣ ਸੀ ਬਸ ਅਤੇ ਮੰਮੀ ਡੈਡੀ, ਮੈਂ ਸੀ ਅਤੇ
ਇੱਥੇ ਲੁਧਿਆਣੇ ਕਿਵੇਂ ਪਹੁੰਚੇ ਤੁਸੀਂ?
ਲੁਧਿਆਣੇ ਬਸ ਇੱਦਾਂ ਹੀ ਆ ਗਏ ਜੀ।
ਨਹੀਂ, ਕੀ ਕਰਨ ਆਏ ਸੀ?
ਮੈਂ
ਕਿਸੇ ਨਾਲ ਆਏ ਸੀ, ਕੋਈ ਛੱਡ ਕੇ ਗਿਆ?
ਮੈਂ ਇੱਦਾਂ ਹੀ ਆ ਗਿਆ ਸੀ। ਪਹਿਲੇ ਉੱਥੇ ਮੈਂ ਕੰਮ ਕੁੰਮ ਕਰਦਾ ਸੀਗਾ, ਫਿਰ ਮੈਂ ਇੱਦਾਂ ਹੀ ਥੋੜ੍ਹਾ ਜਿਹਾ ਹੋ ਗਿਆ ਸੀਗਾ, ਫਿਰ ਮੈਂ ਆ ਗਿਆ।
ਦੇਖੋ ਜੀ, ਕਾਲਸੀ ਨਿਕਲਦੀ ਆ, ਪਤਾ ਨਹੀਂ ਵਿਚਾਰਾ ਕਿੰਨੇ ਟਾਈਮ ਬਾਅਦ ਨਹਾਉਣ ਲੱਗਿਆ। ਤੁਸੀਂ ਦੇਖੋ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਮੈਂ ਫਿਰ ਗੁਨਹੀ ਭਰਿਆ, ਲੋਕ ਕਹਿਣ ਦਰਵੇਸ਼। ਦੇਖੋ, ਪਤਾ ਨਹੀਂ ਹਿੰਮਤ ਕਿੰਨੇ ਟਾਈਮ ਤੋਂ ਵਿਚਾਰਾ ਚੱਕੀਆਂ ਹੱਥ ਨੂੰ, ਕਿੰਨੇ ਟਾਈਮ ਤੋਂ ਵਿਚਾਰਾ ਇਦਾਂ ਹੀ ਕਾਲਸ ਨਾਲ ਭਰੇ ਹੋਏ ਪਿੰਡੇ ਨੂੰ ਲੈ ਕੇ ਸੜਕਾਂ ਤੇ ਘੁੰਮ ਰਿਹਾ। ਇਹ ਜਦੋਂ ਰਿਸ਼ਤਿਆਂ ਦੀ ਤੰਦ ਟੁੱਟਦੀ ਆ ਨਾ ਜੀ, ਫਿਰ ਬੰਦਾ ਇਕੱਲਾ ਰਹਿ ਜਾਂਦਾ, ਨਿਹੱਤਾ ਹੋ ਜਾਂਦਾ। ਜਦੋਂ ਆਪਣੀ ਛੱਡ ਕੇ ਪਰੇ ਹੋ ਜਾਣ ਨਾ, ਤਾਂ ਫਿਰ ਕੋਈ ਹੱਲ ਨਹੀਂ। ਤੇ ਜੇ ਆਪਦੇ ਨਾਲ ਆ ਤਾਂ ਬੰਦਾ ਵੱਡੀ ਤੋਂ ਵੱਡੀ ਪ੍ਰੋਬਲਮ ਨਾਲ, ਵੱਡੀ ਤੋਂ ਵੱਡੀ ਬਿਮਾਰੀ ਨਾਲ ਵੀ ਲੜ ਲੈਂਦਾ, ਪਰ ਆਪਣਿਆਂ ਦਾ ਸਾਥ ਬਹੁਤ ਜ਼ਰੂਰੀ ਚਾਹੀਦਾ ਭਾਈ।